ਇਹ ਕਵਿਤਾ ਕੰਗਣ ਸਿੰਘ ਚਮਨ ਦੀ ਲਿਖੀ ਹੋਈ ਹੈ, ਹਾਸ ਰਸ ਕਵਿਤਾ ਹੈ। ਆਓ ਧਿਆਨ ਨਾਲ ਸਰਵਣ ਕਰੀਏ। ਦੁਨੀਆ ਬਦਲ ਗਈ, ਦੁਨੀਆ ਦੇ ਲੋਕ ਬਦਲੇ, ਰਾਜੇ ਬਦਲ ਗਏ, ਰਾਣੀਆਂ ਬਦਲ ਗਈਆਂ। ਜਿਹੜੇ ਨਹੀਂ ਬਦਲੇ ਉਹ ਵੀ ਬਦਲ ਜਾਸਣ, ਕਿਉਂਕਿ ਗੱਲਾਂ ਪੁਰਾਣੀਆਂ ਬਦਲ ਗਈਆਂ। ਹਰ ਇੱਕ ਚੀਜ਼ ਨੇ ਧਾਰਿਆ ਨਵਾਂ ਫੈਸ਼ਨ, ਸਭੇ ਚੀਜ਼ਾਂ ਨਿਕੰਮੀਆਂ ਬਦਲ ਗਈਆਂ। ਚਾਚੀ ਆਂਟੀ ਤੇ ਚਾਚੇ ਤੋਂ ਬਣੇ ਅੰਕਲ, ਡੈਡੀ ਬਦਲ ਗਏ, ਮੰਮੀਆਂ ਬਦਲ ਗਈਆਂ। ਬ੍ਰਹਮਚਾਰੀ ਦੇ ਬੱਚੇ ਸਕੂਲ ਜਾਂਦੇ, ਆਲੀਸ਼ਾਨ ਚੁਬਾਰੇ ਬੈਰਾਗੀਆਂ ਦੇ। ਜ਼ਿਮੀਂਦਾਰ ਲੈਂਦੇ ਕਰਜ਼ਾ ਬੈਂਕ ਵਿੱਚੋਂ, ਬੈਂਕਾਂ ਵਿੱਚ ਨੇ ਖਾਤੇ ਤਿਆਗੀਆਂ ਦੇ। ਦੇਵਦਾਸੀਆਂ ਦੇ ਸੂਟ ਬੋਸ਼ਕੀ ਦੇ, ਟੈਰਾਲੀਨ ਦੇ ਚੋਲੇ ਉਦਾਸੀਆਂ ਦੇ। ਟਿੱਲੇ ਜੋਗੀ ਦੇ ਬਰਫ਼ ਦਾ ਕਾਰਖਾਨਾ, ਕਾਰਖਾਨੇ ਵਿੱਚ ਹਿੱਸੇ ਸੰਨਿਆਸੀਆਂ ਦੇ। ਅੱਗੇ ਗੱਦੀਆਂ 'ਤੇ ਗੁਰੂ ਬੈਠਦਾ ਸੀ, ਗੁਰੂ ਅੱਜ ਕੱਲ੍ਹ ਕੁਰਸੀ 'ਤੇ ਸੱਜਦਾ ਏ। ਆਪ ਸੰਤ ਜੀ ਸੋਫੇ 'ਤੇ ਲੇਟਦੇ ਨੇ, ਭਾਸ਼ਣ ਟੇਪ ਰਿਕਾਰਡ 'ਤੇ ਵੱਜਦਾ ਏ। ਦਸਾਂ ਨਹੁੰਆਂ ਦੀ ਕਿਰਤ ਦਾ ਢੰਗ ਦੱਸੇ, ਆਪ ਤੱਕੜੀ ਨੂੰ ਠੋਂਗਾ ਲਾਉਣ ਵਾਲਾ। ਉਹ ਵੀ ਆਖਦਾ ਨਿੱਤ ਇਸ਼ਨਾਨ ਕਰਿਓ, ਆਪ ਮੱਸਿਆ ਪੁੰਨਿਆ ਨਹਾਉਣ ਵਾਲਾ। ਜਿਹਦੇ ਪਿਓ ਨੇ ਟੀਂਡਾ ਵੀ ਵੇਖਿਆ ਨਹੀਂ, ਸਾਇੰਸ ਦੱਸਦਾ ਉਹ ਅਧਵਾਣਿਆਂ ਦੀ। ਢੰਗ ਦੱਸੇ ਪਰਿਵਾਰ ਨਿਯੋਜਨਾ ਦੇ, ਜਿਹਦੀ ਆਪਣੀ ਦਰਜਨ ਨਿਆਣਿਆਂ ਦੀ। ਛੜਾ ਸਿੱਖਿਆ ਦਏ ਗ੍ਰਸਤੀਆਂ ਨੂੰ, ਢੰਗ ਔਰਤ ਮਨਾਉਣ ਦਾ ਦੱਸਦਾ ਏ। ਆਪ ਮੰਗ ਕੇ ਰੋਟੀਆਂ ਖਾਣ ਵਾਲਾ, ਰਸਤਾ ਪੈਸਾ ਕਮਾਉਣ ਦਾ ਦੱਸਦਾ ਏ। ਨਵੀਂ ਰੋਸ਼ਨੀ ਨੇ ਆ ਹਨੇਰ ਪਾਇਆ, ਬੱਤੀ ਸ਼ਰਮ ਹਯਾ ਦੀ ਗੁੱਲ ਹੋ ਗਈ। ਚੰਨ ਚਾੜ੍ਹਿਆ ਪੱਛਮੀ ਕਲਚਰਾਂ ਨੇ, ਪ੍ਰੇਮ ਪਿਆਰ ਦੀ ਫਟਕੜੀ ਫੁੱਲ ਹੋ ਗਈ। ਐਸਾ ਫੈਸ਼ਨ ਪ੍ਰਸਤੀ ਨੇ ਜ਼ੋਰ ਪਾਇਆ, ਬਦਲ ਸੁੱਟਿਆ ਢੰਗ ਸ਼ਬਾਬ ਦਾ ਏ। ਹੁਣ ਤਾਂ ਸ਼ਹਿਰ ਦੀ ਦਸਵੀਂ ਦੁਕਾਨ ਪਿੱਛੇ, ਹੱਟੀ ਗਿਆਰ੍ਹਵੀਂ ਠੇਕਾ ਸ਼ਰਾਬ ਦਾ ਏ। ਕਦੇ ਸਮਾਂ ਸੀ ਪਸ਼ੂ ਵੀ ਅੱਕ ਜਾਂਦੇ, ਹੈਸਨ ਜੂਠੀਆਂ ਬੁਰਕੀਆਂ ਖਾ ਖਾ ਕੇ।
ਉਸੇ ਧਰਤੀ ਤੇ ਅੱਜ ਮਾਸੂਮ ਬੱਚਾ ਟੁਕੜੇ ਮੰਗਦਾ ਏ ਤਰਲੇ ਪਾ ਪਾ ਕੇ। ਫੁੱਟਪਾਥ ਤੇ ਪਿਆ ਗਰੀਬ ਬੱਚਾ ਵੇਖੋ ਠੰਡ ਦੇ ਨਾਲ ਕੁਰਲਾਈ ਜਾਂਦਾ। ਉਧਰ ਏਅਰ ਕੰਡੀਸ਼ਨ ਦੇ ਬੈੱਡ ਉੱਤੇ ਬੈਠਾ ਕੁੱਤਾ ਜਲੇਬੀਆਂ ਖਾਈ ਜਾਂਦਾ। ਘਾਹ ਖਾਂਦੇ ਮਾਸੂਮਾਂ ਨੂੰ ਵੇਖਿਆ ਏ, ਵਧ ਕੇ ਇਸ ਤੋਂ ਸਮਾਂ ਨਾ ਆ ਜਾਵੇ। ਹੋਸ਼ ਕਰੋ ਕੁਝ ਸਮੇਂ ਦੇ ਮਿਹਰਬਾਨੋ, ਬੰਦਾ ਬੰਦੇ ਨੂੰ ਕਿਤੇ ਨਾ ਖਾ ਜਾਵੇ। ਗੁਰੂ ਨਾਨਕ ਤੇ ਗੌਤਮ ਦੀ ਜਾਪਦਾ ਏ, ਸਾਰੀ ਸਿੱਖਿਆ ਭੁੱਲਦੀ ਜਾ ਰਹੀ ਏ। ਚਮਨ ਜਾਪਦਾ ਸ਼ਿਵਾਂ ਦੀ ਫੇਰ ਮੁੜ ਕੇ ਅੱਖ ਤੀਸਰੀ ਖੁੱਲ੍ਹਦੀ ਜਾ ਰਹੀ ਏ। ਗੁਰੂ ਨਾਨਕ ਤੇ ਗੌਤਮ ਦੀ ਜਾਪਦਾ ਏ, ਸਾਰੀ ਸਿੱਖਿਆ ਭੁੱਲਦੀ ਜਾ ਰਹੀ ਏ। ਚਮਨ ਜਾਪਦਾ ਸ਼ਿਵਾਂ ਦੀ ਫੇਰ ਮੁੜ ਕੇ ਅੱਖ ਤੀਸਰੀ ਖੁੱਲ੍ਹਦੀ ਜਾ ਰਹੀ ਏ। ਚਮਨ ਜਾਪਦਾ ਸ਼ਿਵਾਂ ਦੀ ਫੇਰ ਮੁੜ ਕੇ ਅੱਖ ਤੀਸਰੀ ਖੁੱਲ੍ਹਦੀ ਜਾ ਰਹੀ ਏ।